ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਜੋ ਪੱਥਰਾਂ ਨੂੰ ਤਾਰਨ ਵਾਲੀ ਹੈ, ਪਾਪੀਆਂ ਨੂੰ ਤਾਰਨ ਵਾਲੀ ਹੈ। ਖਾਲਸਾ ਜੀ, ਐਸੀ ਬਾਣੀ ਨਾਲ ਜੁੜੀਏ ਜਿਸ ਬਾਣੀ ਦੇ ਨਾਲ ਕਲਯੁਗ ਦੇ ਵਿੱਚ ਜੇ ਸੁੱਖ ਪ੍ਰਾਪਤ ਕਰਨੇ ਹਨ ਤੇ ਇਸੇ ਬਾਣੀ ਨਾਲ ਪ੍ਰਾਪਤ ਹੋਣਗੇ। ਸੋ ਮਹਾਰਾਜ ਕਿਰਪਾ ਕਰਨ, ਅੱਜ ਦੀ ਜੋ ਹੱਡਬੀਤੀ ਹੈ, ਆਪਾਂ ਇਕੱਲੀ ਹੱਡਬੀਤੀ ਹੀ ਸਰਵਣ ਕਰਨੀ ਹੈ, ਕਿਉਂਕਿ ਮਹਾਰਾਜ ਦੀ ਕਿਰਪਾ ਸਦਕਾ ਅੱਜ ਖਾਲਸਾ ਜੀ ਦਾਸ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਗੁਰੂ ਕਲਗੀਧਰ ਸੁਆਮੀ ਜੀ ਮਹਾਰਾਜ, ਜਿੱਥੇ ਖਾਲਸਾ ਜੀ ਜੰਗ ਹੋਈ ਹੈ 40 ਮੁਕਤੇ, ਜਿੱਥੇ ਉਹਨਾਂ ਨੇ ਜੰਗ ਲੜੀ ਹੈ, ਮਾਈ ਭਾਗ ਕੌਰ ਜੀ ਨੇ ਜੰਗ ਲੜੀ ਹੈ ਸ਼੍ਰੀ ਮੁਕਤਸਰ ਸਾਹਿਬ, ਉਹ ਸਰੋਵਰ ਵਿੱਚ ਇਸ਼ਨਾਨ ਕਰਨ ਵਾਸਤੇ ਗਏ ਸਾਂ, ਦਰਸ਼ਨ ਮੇਲੇ ਕਰਕੇ ਆਏ ਹਾਂ। ਸੋ ਇਸ ਕਰਕੇ ਲੇਟ ਹੋ ਗਏ ਹਾਂ, ਤਾਂ ਸੋਚਿਆ ਵੀ ਸਿੱਧੀ ਹੱਡਬੀਤੀ ਆਪ ਜੀ ਨੂੰ ਸੁਣਾ ਦਈਏ। ਤੇ ਇਹ ਹੱਡਬੀਤੀ ਜੋ ਹੈ ਖਾਲਸਾ ਜੀ ਅੱਜ ਦੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ। ਪਹਿਲਾਂ ਵੀ ਇਵੇਂ ਦੀਆਂ ਹੱਡਬੀਤੀਆਂ ਆਪ ਜੀ ਨੂੰ ਬਹੁਤ ਸੁਣਾਈਆਂ ਹਨ। ਤੇ ਇਹ ਭਾਈ ਸਾਹਿਬ ਦੱਸਦੇ ਆ ਕਿ ਕਿਵੇਂ ਗੁਰੂ ਸਾਹਿਬ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ। ਤੇ ਇਹ ਭਾਈ ਸਾਹਿਬ ਖਾਲਸਾ ਜੀ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ, ਕੱਪੜਿਆਂ ਵਾਲੀ ਫੈਕਟਰੀ ਦੇ ਵਿੱਚ, ਵੇਰਕੇ ਦੇ ਲਾਗੇ ਆ ਕੋਈ ਫੈਕਟਰੀ, ਉੱਥੇ ਕੰਮ ਕਰਦੇ ਸੀ, ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਆ। ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹਨਾਂ ਦੇ ਖਾਲਸਾ ਜੀ ਧੌਣ ਦੇ ਉੱਤੇ ਇੱਕ ਛੋਟੀ ਜਿਹੀ ਜਿੱਦਾਂ ਦਾਣੇ ਹੋ ਜਾਂਦੇ, ਇੱਦਾਂ ਹੋ ਗਏ। ਭਾਈ ਸਾਹਿਬ ਦੱਸਦੇ ਕਿ ਮੈਂ ਦਵਾਈ ਵੀ ਲਈ, ਵੀ ਪਸੀਨਾ ਉੱਥੇ ਬਹੁਤ ਜ਼ਿਆਦਾ ਲੱਗਦਾ ਸੀ। ਆਹ ਗਰਮੀਆਂ ਦੀ ਗੱਲ ਹੈ, ਐਸੇ ਗਰਮੀਆਂ ਦੀ, ਅਜੇ ਗਰਮੀਆਂ ਚੱਲ ਹੀ ਰਹੀਆਂ ਸਮਝੋ, ਵੀ ਮਤਲਬ ਮਈ ਜੂਨ ਜੁਲਾਈ ਦੀ ਗੱਲ ਹੈ। ਤੇ ਉਹ ਭਾਈ ਸਾਹਿਬ ਦੱਸਦੇ ਕਿ ਥੋੜ੍ਹੇ ਜਿਹੇ ਦਾਣੇ ਧੌਣ 'ਤੇ ਹੋਏ ਤੇ ਉਹ ਦਵਾਈ ਲਈ, ਉਸ ਤੋਂ ਬਾਅਦ ਜਿੱਦਾਂ ਉਹ ਕੱਪੜਾ ਲੱਗਣ ਕਰਕੇ ਜ਼ਖਮ ਬਣ ਗਏ। ਜ਼ਖਮ ਬਣਨ ਤੋਂ ਬਾਅਦ 'ਚ ਉਹ ਜ਼ਿਆਦਾ ਖਾਰਸ਼ ਕਰਨ ਦੇ ਨਾਲ ਉਹਨਾਂ ਵਿੱਚੋਂ ਖੂਨ ਵੀ ਨਿਕਲਣ ਲੱਗ ਪਿਆ। ਫਿਰ ਹੌਲੀ ਹੌਲੀ ਉਹ ਲੱਕ ਨੂੰ ਚੱਲਣ ਲੱਗ ਪਈ, ਜਿੱਦਾਂ ਖਾਲਸਾ ਜੀ ਕਹਿ ਲਓ ਛਪਾਕੀ ਹੋ ਜਾਂਦੀ ਆ ਜਾਂ ਹੋਰ ਇੱਦਾਂ ਦਾ ਰੋਗ ਜਿਹੜਾ ਸਰੀਰ ਨੂੰ ਕਹਿੰਦੇ ਲੱਗ ਗਿਆ, ਵੀ ਸਾਰੀ ਰਾਤ ਮੈਂ ਖੁਰਕਦੇ ਰਹਿਣਾ, ਬਹੁਤ ਜ਼ਿਆਦਾ ਮੈਂ ਤੰਗ ਕਹਿੰਦੇ ਰਹਿਣ ਲੱਗ ਪਿਆ। ਕੰਮ ਤੋਂ ਵੀ ਛੁੱਟੀਆਂ ਕਰ ਲਈਆਂ, ਡਾਕਟਰ ਨੂੰ ਵੀ ਦਿਖਾਇਆ, ਟੈਸਟ ਵੀ ਕਰਾਏ। ਕਹਿੰਦਾ ਵੀ ਹੈ ਵੀ ਮੈਂ ਗਰੀਬ ਹਾਂ, ਕੋਈ ਬਹੁਤਾ ਅਮੀਰ ਨਹੀਂ, ਜੋ ਮੈਂ ਕਮਾਉਂਦਾ ਫੈਕਟਰੀਓਂ ਮੈਨੂੰ ਮਿਲਦਾ 16,000 ਰੁਪਈਆ ਮੈਨੂੰ ਮਿਲਦਾ, ਉਹਦੇ ਨਾਲ ਮੇਰਾ ਸਾਰਾ ਘਰ ਚੱਲਦਾ। ਕਹਿੰਦੇ ਮੈਂ ਟੈਸਟ ਕਰਾਏ ਅਤੇ ਉਹਦੇ ਵਿੱਚ ਵੀ ਕੁਛ ਨਹੀਂ ਆਇਆ, ਅਤੇ ਬਹੁਤ ਦਵਾਈ ਲਈ, ਦੇਸੀ ਜਿਹੜਾ ਵੈਦ ਸੀ ਉਹਦੇ ਕੋਲ ਵੀ ਦਵਾਈ ਲਈ। ਗੁਰੂ ਰਾਮਦਾਸ ਮਹਾਰਾਜ ਦੇ ਘਰ ਮੈਂ ਇਸ਼ਨਾਨ ਕਰਨ ਜਾਣ ਲੱਗ ਪਿਆ, ਉਹਦੇ ਨਾਲ ਮੈਨੂੰ ਆਰਾਮ ਆ ਗਿਆ, ਪਰ 2, 4, 10 ਦਿਨ ਆਰਾਮ ਰਿਹਾ, ਉਸ ਤੋਂ ਬਾਅਦ ਫਿਰ ਉਹ ਚੀਜ਼ ਸ਼ੁਰੂ ਹੋ ਗਈ। ਕਹਿੰਦੇ ਵੀ ਜਿਵੇਂ ਖਾਲਸਾ ਜੀ ਹੁਣ ਇੱਥੇ ਇਹ ਨਹੀਂ ਵੀ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰ ਦੇ ਵਿੱਚ ਬਰਕਤ ਨਹੀਂ, ਕਈ ਵਾਰ ਸ਼ਹੀਦਾਂ ਨੇ ਆਪਣੇ ਚਰਨਾਂ ਨਾਲ ਜੋੜਨਾ ਹੁੰਦਾ, ਸ਼ਹੀਦਾਂ ਨੇ ਮਹਿਮਾ ਕਰਾਉਣੀ ਹੁੰਦੀ ਹੈ। ਸਤਿਗੁਰੂ ਕਰਾਉਂਦੇ ਆ ਆਪਣੇ ਸਿੱਖਾਂ ਦੀ, ਆਪਣੇ ਸ਼ਹੀਦਾਂ ਦੀ ਮਹਿਮਾ ਕਰਾਉਂਦੇ ਨੇ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਦੀ ਮਹਿਮਾ ਕਰਵਾਈ ਹੈ, ਮਾਤਾ ਗੰਗਾ ਜੀ ਨੂੰ ਉਹਨਾਂ ਦੇ ਕੋਲ ਪੁੱਤਰ ਜਿਹੜਾ ਮੰਗਣ ਵਾਸਤੇ ਭੇਜਿਆ ਸੀ। ਸੋ ਇਸ ਕਰਕੇ ਗੁਰੂ ਮਹਾਰਾਜ ਦੀ ਲੀਲਾ ਹੈ, ਕਿਸੇ ਕਿਸੇ ਨੂੰ ਸਮਝ ਆਉਂਦੀ ਹੈ। ਤੇ ਭਾਈ ਸਾਹਿਬ ਕਹਿੰਦੇ ਵੀ ਮੈਂ ਨਾ ਚਲੋ ਬਹੁਤ ਜ਼ਿਆਦਾ ਤੰਗ ਜਿਹੜਾ, ਹੁਣ ਮੈਂ ਕਿਸੇ ਚੀਜ਼ ਨੂੰ ਹੱਥ ਵੀ ਨਹੀਂ ਲਾਉਂਦਾ। ਡਾਕਟਰ ਨੇ ਮੈਨੂੰ ਕਹਿ ਦਿੱਤਾ ਸੀ ਵੀ ਕੱਪੜੇ ਵੀ ਵੱਖਰੇ ਕਰ ਲੈ, ਸਭ ਕੁਝ ਵੱਖਰਾ ਕਰ ਲਾ, ਵੀ ਤੂੰ ਘਰ ਦੇ ਪਰਿਵਾਰ ਦੇ ਕੱਪੜਿਆਂ ਨਾਲ ਕੱਪੜੇ ਨਾ ਧੋ, ਉਹਨਾਂ ਆਪਣੇ ਕੱਪੜੇ ਵੱਖਰੇ ਕਰ ਲਾ, ਭਾਂਡੇ ਵੱਖਰੇ ਕਰ ਲਾ, ਵੀ ਇਹ ਜਿਹੜੀ ਚੀਜ਼ ਆ ਇਹ ਦੂਜੇ ਨਾਲ ਜਦੋਂ ਤੇਰੇ ਕੱਪੜੇ ਉਹਨਾਂ ਨਾਲ ਲੱਗਣਗੇ ਜਾਂ ਹੱਥ ਪੈਰ ਲੱਗੇਗਾ ਤੇ ਉਹਦੇ ਨਾਲ ਇਹ ਹੋ ਸਕਦੀ ਅੱਗੇ ਵੀ। ਤੇ ਕਹਿੰਦੇ ਵੀ ਮੈਂ ਬਹੁਤ ਪਰੇਸ਼ਾਨ ਰਹਿਣ ਲੱਗ ਪਿਆ, ਕੰਮ ਮੇਰਾ ਛੁੱਟ ਗਿਆ, ਬੱਚੇ ਮੇਰੇ ਅਜੇ ਛੋਟੇ ਆ, ਤੇ ਮੈਂ ਹੁਣ ਮੇਰਾ ਕੰਮ ਇੱਦਾਂ ਦਾ, ਮੈਂ ਦੁੱਧ ਦੇ ਵੀ ਪੈਸੇ ਦੇਣੇ ਆ, ਕਿਰਾਇਆ ਵੀ ਦੇਣਾ, ਕਿਰਾਏ 'ਤੇ ਰਹਿੰਦਾ ਖਾਲਸਾ ਜੀ ਵੀਰ। ਤੇ ਕਹਿੰਦੇ ਵੀ ਮੈਂ ਜਦੋਂ ਤੰਗ ਪਰੇਸ਼ਾਨ ਬਹੁਤ ਹੋ ਗਿਆ ਤੇ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਮੈਂ ਨਾ ਬੈਠਾ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਦਾ ਬੁੰਗਾ। ਕਹਿੰਦਾ ਉੱਥੇ ਬੈਠਾ ਇਸ਼ਨਾਨ ਕੀਤਾ ਤੇ ਮੈਂ ਨਾ ਉੱਥੇ ਰੋਵਾਂ ਵੀ ਮੈਂ ਅਜੇ ਠੀਕ ਨਹੀਂ ਹੋ ਰਿਹਾ, ਮੈਂ ਕੰਮ 'ਤੇ ਕਿੱਦਾਂ ਜਾਣਾ, ਮੈਨੂੰ ਕੰਮ ਕੌਣ ਦਊਗਾ, ਮੈਨੂੰ ਪੈਸੇ ਕਿੱਥੋਂ ਮਿਲਣਗੇ, ਉਹਨਾਂ ਮੈਨੂੰ ਕੰਮ ਤੋਂ ਕੱਢ ਦੇਣਾ। ਇੱਦਾਂ ਕਹਿੰਦਾ ਮੈਂ ਵਿਚਾਰਾਂ ਸੋਚਾਂ ਵਿੱਚ ਪਿਆ ਹੋਇਆ ਤੇ ਇੱਕ ਨਿਹੰਗ ਸਿੰਘ ਬਰਛਾ ਫੜਿਆ, ਬੜਾ ਜਵਾਨ, ਤੇ ਉਹਨੇ ਆ ਕੇ ਮੈਨੂੰ ਆਖਿਆ, ਕੀ ਗੱਲ ਹੋਈ ਆ, ਮੂੰਹ ਲਮਕਾ ਕੇ ਬੈਠਾ ਭਾਊ, ਇੱਦਾਂ ਕਰਕੇ ਬੋਲੇ। ਕਹਿੰਦੇ ਵੀ ਮੈਂ ਦੱਸਿਆ ਵੀ ਆ ਮੇਰੇ ਲੱਕ ਦੇ ਵਿੱਚ ਨਾ ਅਲਰਜੀ ਬਾਬਾ ਜੀ ਬੜੀ ਨਿਕਲ ਆਈ ਆ, ਤਾਂ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸਾਂ ਕਰ ਰਿਹਾ ਵੀ ਮਹਾਰਾਜ ਤੇਰੇ ਘਰ ਦੇ ਸਰੋਵਰ ਵਿੱਚੋਂ ਤੇ ਮਹਾਰਾਜ ਕੋਹੜੀ ਵੀ ਠੀਕ ਹੋ ਗਏ, ਤੇ ਮੇਰੇ 'ਤੇ ਕਿਰਪਾ ਕਰੋ, ਮੇਰੀ ਇਹ ਬਿਮਾਰੀ ਵੀ ਠੀਕ ਕਰੋ, ਬਹੁਤ ਖਾਰਸ਼ ਹੁੰਦੀ ਆ ਤੇ ਮੈਂ ਕੰਮ 'ਤੇ ਵੀ ਨਹੀਂ ਜਾ ਪਾਉਂਦਾ, ਨਾ ਰਾਤ ਨੂੰ ਸੌਂ ਪਾਉਂਦਾ ਤੇ ਬਹੁਤ ਤੰਗੀ ਆਉਂਦੀ ਹੈ। ਤੇ ਜਿੰਨਾ ਚਿਰ ਕਹਿੰਦਾ ਮੈਂ ਕੋਈ ਠੰਡੀ ਚੀਜ਼ ਇਹ 'ਤੇ ਲਾ ਦਿੰਦਾ ਉਦੋਂ ਮੈਨੂੰ ਫਰਕ ਲੱਗਦਾ, ਤੇ ਜਦੋਂ ਫਿਰ ਮੈਂ ਬਾਹਰ ਅੰਦਰ ਨਿਕਲਦਾ ਕੱਪੜਾ ਲੱਗਦਾ ਉਦੋਂ ਫਿਰ ਬਹੁਤ ਜ਼ਿਆਦਾ ਖਾਰਸ਼ ਹੁੰਦੀ। ਤੇ ਕਹਿੰਦੇ ਉਹ ਨਿਹੰਗ ਸਿੰਘ ਕਹਿਣ ਲੱਗਾ, ਕੋਈ ਨਹੀਂ ਮਹਾਰਾਜ ਕਿਰਪਾ ਕਰਨਗੇ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨ ਫੜ ਲਾ, ਤੇਰੇ 'ਤੇ ਕਿਰਪਾ ਹੋਊਗੀ। ਤੇ ਖਾਲਸਾ ਜੀ ਵੀਰ ਨੂੰ ਨਾ ਨਿਹੰਗ ਸਿੰਘ ਕਹਿੰਦੇ ਵੀ ਜਾ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਨਾ ਰਸਤ ਲੈ ਕੇ ਜਾ, ਉੱਥੇ ਰਗੜਾ ਲਵਾ ਤੇ ਗੁਰੂ ਸਾਹਿਬ ਕਿਰਪਾ ਕਰਨਗੇ। ਤੇ ਕਹਿੰਦੇ ਵੀ ਉਹਨਾਂ ਨੇ ਇੱਦਾਂ ਹੀ ਬਚਨ ਕੀਤੇ। ਕਹਿੰਦੇ ਉਸ ਤੋਂ ਬਾਅਦ ਮੈਂ ਚਲੋ ਜਿੱਦਾਂ ਰਸਤ ਬਸਤ ਲਈ ਸੀ ਸਾਰਾ ਕੁਝ ਮੈਂ ਪੁੱਛਿਆ, ਰਸਤ ਬਸਤ ਲੈ ਕੇ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਚਲਾ ਗਿਆ। ਤੇ ਕਹਿੰਦੇ ਉੱਥੇ ਜਾ ਕੇ ਚਲੋ ਰਗੜੇ ਦੀ ਰਸਤ ਦਿੱਤੀ ਤੇ ਅੰਦਰ ਮੈਂ ਅਰਦਾਸ ਕਰਾਈ ਵੀ ਇੱਦਾਂ ਮੇਰੇ ਸਰੀਰ 'ਤੇ ਆ ਬਹੁਤ ਨਿਕਲਿਆ ਤੇ ਮਹਾਰਾਜ ਕਿਰਪਾ ਕਰਕੇ ਮੇਰਾ ਦੁੱਖ ਕੱਟਣ। ਤੇ ਉਹਨਾਂ ਨੇ ਰਗੜਾ ਲਾਇਆ ਤੇ ਕਹਿੰਦਾ ਉਸ ਤੋਂ ਬਾਅਦ ਮੈਂ ਬਾਹਰ ਆ ਗਿਆ, ਜਿੱਥੇ ਸ਼ਰਦਾਈ ਮਿਲਦੀ ਆ, ਜਿਹੜੀ ਸੰਗਤ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਗਈ ਹੋਵੇਗੀ ਉਹਨਾਂ ਨੂੰ ਪਤਾ ਹੈ, ਨਿਸ਼ਾਨ ਸਾਹਿਬ ਦੇ ਕੋਲ ਹੀ ਖਾਲਸਾ ਜੀ ਰਗੜੇ ਲੱਗਦੇ ਆ ਤੇ ਉੱਥੇ ਫਿਰ ਸ਼ਰਦਾਈ ਦਾ ਲੰਗਰ ਸਾਰਾ ਦਿਨ ਚੱਲਦਾ। ਤੇ ਉਹ ਫਿਰ ਜਦੋਂ ਨਾ ਕਹਿੰਦੇ ਮੈਂ ਉੱਥੇ ਗਿਆ, ਉੱਥੇ ਇੱਕ ਖਲੋਤਾ ਤੇ ਮੇਰੇ ਖਾਰਸ਼ ਬੜੀ ਹੋਵੇ, ਮੈਂ ਉੱਥੇ ਪਿੱਪਲ ਆ ਬੋਹੜ ਉਹਦੇ ਥੱਲੇ ਖਲੋ ਗਿਆ।
ਕਹਿੰਦੇ ਕਾਫੀ ਮੇਰੇ ਖਾਰਸ਼ ਛਿੜ ਗਈ। ਤੇ ਕਹਿੰਦੇ ਵੀ ਮੈਨੂੰ ਨਾ ਉੱਥੇ ਫੇਰ ਨਿਹੰਗ ਸਿੰਘ ਪੁੱਛਦੇ, ਕੀ ਗੱਲ ਹੋਈ ਭਾਊ, ਕੀ ਕਰਦਾ ਤੂੰ? ਤੇ ਕਹਿੰਦੇ ਮੈਂ ਆਖਿਆ ਵੀ ਇੱਦਾਂ ਮੈਂ ਬਹੁਤ ਤੰਗ ਆ, ਵੀ ਮੇਰੇ ਖਾਰਸ਼ ਬਹੁਤ ਜ਼ਿਆਦਾ ਹੁੰਦੀ। ਤੇ ਕਹਿੰਦੇ ਉਹ ਸਿੰਘ ਕਹਿਣ ਲੱਗਾ, ਸਾਹਮਣੇ ਖਾਲਸਾ ਜੀ ਸਰੋਵਰ ਹੈ, ਸਾਹਮਣੇ ਜਿੱਥੋਂ ਵੱਡੇ ਗੇਟ ਥਾਣੀ ਅੰਦਰ ਵੜੀਏ ਤਬੇਲੇ ਦੇ ਸਾਹਮਣੇ ਤੇ ਉੱਥੇ ਸਰੋਵਰ ਹੈ। ਤੇ ਉਹ ਕਹਿੰਦੇ ਵੀ ਜਾ ਉਹ ਸਰੋਵਰ 'ਚ ਚੁੱਭਾ ਮਾਰ, ਬਾਬਾ ਦੀਪ ਸਿੰਘ ਬਾਬਾ ਨੌ ਸਿੰਘ ਦਾ ਨਾਮ ਲੈ ਕੇ ਚੁੱਭਾ ਮਾਰ, ਠੀਕ ਹੋ ਜਾਏਗਾ। ਉਹ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਉਹ ਭਾਈ ਨੇ ਬਚਨ ਮੰਨਿਆ, ਜਾ ਕੇ ਚੁੱਭਾ ਮਾਰਿਆ ਤੇ ਚੁੱਭਾ ਮਾਰਨ ਦੀ ਦੇਰ ਸੀ ਤੇ ਖਾਰਸ਼ ਹਟ ਗਈ, ਜਲਣ ਹਟ ਗਈ। ਮਹਾਰਾਜ ਦੀ ਐਡੀ ਕਿਰਪਾ, ਉਹ ਭਾਈ ਸਾਹਿਬ ਸੁਣਾਉਂਦੇ ਆ ਕਿ ਮੇਰੇ ਤੇ ਐਡੀ ਕਿਰਪਾ ਹੋਈ ਕਿ ਉਹ ਤੋਂ ਬਾਅਦ ਕਹਿੰਦਾ ਮੈਂ ਤੀਜੇ ਚੌਥੇ ਦਿਨ ਫੇਰ ਗਿਆ, ਕਿਉਂਕਿ ਮੇਰੇ 2-3 ਦਿਨ ਨਾ ਖਾਰਸ਼ ਹੋਈ, ਰਾਤ ਨੂੰ ਮੈਨੂੰ ਨੀਂਦ ਵੀ ਆਈ, ਨਾ ਜਲਣ ਹੋਈ ਜ਼ਖਮ ਤੇ। ਕਹਿੰਦਾ ਤੀਜੇ ਦਿਨ ਮੈਂ ਫੇਰ ਇਸ਼ਨਾਨ ਕੀਤਾ। ਕਹਿੰਦੇ ਫਿਰ ਇਸ਼ਨਾਨ ਕੀਤਾ, ਫਿਰ ਆਰਾਮ ਆਇਆ। ਗੁਰੂ ਸਾਹਿਬ ਦੀ ਕਿਰਪਾ ਨਾਲ ਹੌਲੀ ਹੌਲੀ ਛਿੱਕੜ ਆ ਗਿਆ। ਉੱਥੇ ਇਸ਼ਨਾਨ ਕਰਨ ਦੇ ਨਾਲ ਚੜ੍ਹਦੀ ਕਲਾ ਹੋ ਗਈ। ਮੇਰਾ ਜਿਹੜਾ ਚਮੜੀ ਦਾ ਜਿਹੜਾ ਰੋਗ ਸੀਗਾ ਉਹ ਮਹਾਰਾਜ ਨੇ ਠੀਕ ਕਰਤਾ। ਬਾਬਾ ਨੌ ਸਿੰਘ ਸਾਹਿਬ ਨੇ ਏਡੀ ਕਿਰਪਾ ਖਾਲਸਾ ਜੀ ਵਰਤਾਈ ਹੈ ਭਾਈ ਸਾਹਿਬ ਤੇ। ਇਹ ਆਪਣੀ ਜ਼ੁਬਾਨੀ ਉਹ ਦੱਸਦੇ ਵੀ ਤੁਸੀਂ ਮੰਨਣਾ ਨਹੀਂ ਭਾਈ ਸਾਹਿਬ ਜੀ, ਵੀ ਹਫ਼ਤੇ ਦੇ ਵਿੱਚ ਵਿੱਚ ਸਾਰਾ ਜਿਹੜਾ ਜ਼ਖਮ ਸੀ ਉਹ ਮਹਾਰਾਜ ਦੀ ਕਿਰਪਾ ਨਾਲ ਠੀਕ ਹੋ ਗਿਆ। ਹਫ਼ਤੇ ਵਿੱਚ ਮੈਂ 3 ਇਸ਼ਨਾਨ ਉੱਥੇ ਕੀਤੇ ਤੇ ਐਡੀ ਕਿਰਪਾ ਸ਼ਹੀਦਾਂ ਨੇ ਮੇਰੇ ਤੇ ਕੀਤੀ। ਗੁਰੂ ਰਾਮਦਾਸ ਮਹਾਰਾਜ ਦੇ ਘਰ ਜਿਹੜਾ ਗੁਰਸਿੱਖ ਮਿਲਿਆ, ਕਹਿੰਦੇ ਨਿਹੰਗ ਸਿੰਘ ਮਿਲਿਆ, ਉਹ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਮੰਨਦਾ ਕਿ ਉਹੀ ਮੈਨੂੰ ਮਿਲੇ। ਉੱਥੇ ਵੀ ਜਿਨ੍ਹਾਂ ਨੇ ਕਿਹਾ ਚਬੱਚੇ ਵਿੱਚ ਇੱਥੇ ਸਰੋਵਰ ਵਿੱਚ ਇਸ਼ਨਾਨ ਕਰ ਲਾ, ਉਹਨਾਂ ਚਬੱਚਾ ਆਖਿਆ ਤੇ ਹੈ ਤੇ ਉਹ ਸਰੋਵਰ ਆ, ਤੇ ਚਬੱਚੇ ਵਿੱਚ ਕਹਿੰਦੇ ਇਸ਼ਨਾਨ ਕਰ ਲਾ, ਤੇ ਟੋਭੇ ਵਿੱਚ ਸੱਚ ਆਖਿਆ, ਮਾਫ਼ ਕਰਨਾ, ਕਹਿੰਦੇ ਟੋਭੇ ਵਿੱਚ ਇਸ਼ਨਾਨ ਕਰ ਲਾ, ਮਹਾਰਾਜ ਕਿਰਪਾ ਕਰਨਗੇ। ਤੇ ਖਾਲਸਾ ਜੀ ਉਹਨਾਂ ਨੇ ਟੋਭੇ ਵਿੱਚ ਇਸ਼ਨਾਨ, ਉਹ ਜਦੋਂ ਕਹਿੰਦਾ ਮੈਂ 3 ਇਸ਼ਨਾਨ ਕੀਤੇ ਹਫ਼ਤੇ ਵਿੱਚ, ਬਿਲਕੁਲ ਤੰਦਰੁਸਤ ਮਹਾਰਾਜ ਦੀ ਕਿਰਪਾ ਨਾਲ ਹੋ ਗਿਆ। ਕਹਿੰਦਾ ਕੰਮ ਕਾਜ 'ਤੇ ਮੈਂ ਜਾਂਦਾ, ਤੇ ਕਹਿੰਦਾ ਕੁਦਰਤੀ ਨਾ ਮੇਰੇ ਘਰ ਵਾਲੇ ਵੀ ਉਦੋਂ ਤੋਂ ਬਾਬਾ ਨੌ ਸਿੰਘ ਸਾਹਿਬ ਦੇ ਸਥਾਨੇ 'ਤੇ ਜਾਣ ਲੱਗ ਪਏ। ਕਹਿੰਦਾ ਕਦੀ ਵੀ ਪਹਿਲਾਂ ਅਸੀਂ ਨਹੀਂ ਗਏ, ਸਾਨੂੰ ਪਤਾ ਹੀ ਨਹੀਂ ਆ। ਕਹਿੰਦਾ ਅਸੀਂ ਇੱਥੇ ਦੇ ਜੰਮ ਪਲ ਆ, ਵੀ ਮੇਰਾ ਘਰ ਸੀ ਉਹ ਕਿਸੇ ਕਾਰਨ ਕਰਕੇ ਖੁੱਸ ਗਿਆ ਸੀ, ਕਿਰਾਏ 'ਤੇ ਰਹਿਣ ਲੱਗ ਪਏ, ਪਰ ਅਸੀਂ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨ 'ਤੇ ਕਦੇ ਗਏ ਹੀ ਨਹੀਂ ਸੀਗਾ। ਤੇ ਕਹਿੰਦਾ ਉਸ ਤੋਂ ਬਾਅਦ ਮੇਰਾ ਪਰਿਵਾਰ ਵੀ ਜਾਣ ਲੱਗ ਪਿਆ, ਤੇ ਮੇਰੀ ਬੇਟੀ ਹੈ ਇੱਕ ਛੋਟੀ, ਤੇ ਉਹ ਕਈ ਵਾਰ YouTube ਵੇਖਦੀ ਹੋਵੇ, ਕਹਿੰਦੇ ਇੱਕ ਦਿਨ ਵੇਖਦਿਆਂ ਵੇਖਦਿਆਂ ਨਾ ਉਹਦੇ ਕੋਲ ਫੋਨ ਚੱਲਦਾ ਰਹਿ ਗਿਆ। ਭਾਈ ਸਾਹਿਬ ਉਹ ਤੁਹਾਡੀ ਹੱਡ ਬੀਤੀ ਬੋਲੀ ਹੋਈ ਸੀ। ਕਹਿੰਦਾ ਉਹ ਮੈਂ ਸੁਣੀ, ਉਸ ਦਿਨ ਤੋਂ ਬਾਅਦ ਮੈਂ ਸੁਣਨ ਲੱਗ ਪਿਆ। ਤੇ ਮੈਂ ਫਿਰ ਆਪ ਜੀ ਉਹਨੇ ਖਾਲਸਾ ਜੀ ਮੈਨੂੰ ਪਰਸੋਂ ਚੌਥ ਦੀ ਗੱਲ ਹੈ, ਟੁੱਟੇ ਜਦੋਂ ਫੋਨ ਟੁੱਟਾ ਉਹ 'ਤੇ ਵੀ ਉਹਨਾਂ ਨੇ ਭੇਜੀ ਸੀ, ਤੇ ਮੈਂ ਬੇਨਤੀ ਕੀਤੀ ਸੀ ਵੀ ਜਿਨ੍ਹਾਂ ਨੇ ਭੇਜੀਆਂ ਹੱਡ ਬੀਤੀਆਂ ਦੁਬਾਰਾ ਭੇਜੋ, ਉਹਨਾਂ ਨੇ ਫਿਰ ਮੈਨੂੰ ਦੁਬਾਰਾ ਭੇਜੀ। ਤੇ ਐਸੇ ਗਰਮੀਆਂ ਦੀ ਗੱਲ ਆ, ਗੁਰੂ ਸਾਹਿਬ ਦੀ ਕਿਰਪਾ ਨਾਲ ਅਰੋਗ ਹੋ ਗਏ। ਬਾਬਾ ਨੌ ਸਿੰਘ ਸਾਹਿਬ ਨੇ ਐਸੀ ਕਲਾ ਖਾਲਸਾ ਜੀ ਕਲਾ ਵਰਤਾਉਣਾ ਕੀਤੀ, ਕਿਰਪਾ ਕੀਤੀ। ਮਹਾਰਾਜ ਤੇ ਸਦਾ ਹੀ ਖਾਲਸਾ ਜੀ ਸੁੱਖ ਦਿੰਦੇ ਆ। ਮਹਾਰਾਜ ਸੱਚੇ ਪਾਤਸ਼ਾਹ ਵਰਗਾ ਹੋਰ ਦਿਆਲੂ ਕਿਰਪਾਲੂ ਕੌਣ ਹੈ? ਮਹਾਰਾਜ ਦੇ ਚਰਨ ਸ਼ਰਨ ਵਿੱਚ ਚਲੇ ਜਾਈਏ, ਅਰਦਾਸ ਕਰ ਲਈਏ ਨਾ, ਤੇ ਉਸੇ ਵੇਲੇ ਸਤਿਗੁਰ ਪ੍ਰਵਾਨ ਕਰ ਲੈਂਦੇ ਆ। ਐਡੀ ਕਿਰਪਾ ਦੇ ਮਾਲਕ ਹਨ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ। ਸੋ ਸਾਨੂੰ ਮਹਾਰਾਜ ਦੇ ਘਰੋਂ ਮੰਗਣਾ ਨਹੀਂ ਆਉਂਦਾ, ਸਾਨੂੰ ਜਾਚ ਨਹੀਂ ਹੈ, ਸਾਨੂੰ ਭਰੋਸਾ ਨਹੀਂ ਆਉਂਦਾ। ਅਸੀਂ ਕਿਸੇ ਦੀ ਸੁਣਦੇ ਹਾਂ। ਹੁਣ ਕਈ ਵਾਰ ਨਾ ਦਾਸ ਨੂੰ ਇਹ ਮੈਸੇਜ ਆਉਂਦੇ ਆ ਕਿ ਭਾਈ ਸਾਹਿਬ ਜੀ ਤੁਸੀਂ ਇੰਨੀਆਂ ਹੱਡ ਬੀਤੀਆਂ ਸੁਣਾਉਂਦੇ ਹੋ ਤੇ ਪਰ ਮੈਨੂੰ ਭਰੋਸਾ ਨਹੀਂ ਆਉਂਦਾ।
ਕਿਉਂਕਿ ਮੇਰੀ ਤੇ ਪੂਰੀ ਨਹੀਂ ਹੁੰਦੀ। ਖਾਲਸਾ ਜੀ, ਆਪਣੀ ਗਲਤੀ ਹੁੰਦੀ ਇਸ ਕਰਕੇ ਅਰਦਾਸ ਕਿਤੇ ਪੂਰੀ ਨਹੀਂ ਹੁੰਦੀ। ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਕਿ ਮਹਾਰਾਜ ਕਰਦੇ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਤਾਂ ਸਦਾ ਸੁਣਦੇ ਆ, ਸਦਾ ਹੀ ਸੱਚੇ ਪਾਤਸ਼ਾਹ ਮਿਹਰਾਂ ਕਰਦੇ ਆ, ਖੁਸ਼ੀਆਂ ਵੰਡਦੇ ਆ, ਝੋਲੀਆਂ ਭਰਦੇ ਆ। ਪਰ ਆਪਣੇ ਵਿੱਚ ਕੋਈ ਨਾ ਕੋਈ ਨੁਕਸ ਹੁੰਦਾ, ਕੋਈ ਨਾ ਕੋਈ ਖਾਲਸਾ ਜੀ ਔਗਣ ਹੁੰਦਾ, ਉਹ ਔਗਣ ਹੀ ਸਾਡੀ ਅਰਦਾਸ ਮਹਾਰਾਜ ਤੱਕ ਨਹੀਂ ਪਹੁੰਚਣ ਦਿੰਦਾ। ਤੇ ਕਈ ਇਹੋ ਜਿਹੀਆਂ ਗੱਲਾਂ ਵੀ ਕਰ ਜਾਂਦੇ ਆ ਵੀ ਆਹ ਤੁਸੀਂ ਝੂਠ ਤੂਫਾਨ ਬੋਲਦੇ ਹੋ, ਕੁਫਰ ਤੋਲਦੇ ਹੋ, ਜੇ ਸੱਚ ਹੋਣ ਤੇ ਸਾਡੀਆਂ ਨਾ ਅਰਦਾਸਾਂ ਪੂਰੀਆਂ ਹੋਣ। ਹੁਣ ਖਾਲਸਾ ਜੀ, ਸਾਰੇ ਜਿਹੜੇ ਹਨ ਉਹ ਸ਼ਰਧਾਵਾਨ ਨਹੀਂ, ਕਈ ਕਈ ਸਿੱਖ ਜਿਹੜੇ ਉਹ ਬਹੁਤ ਸ਼ਰਧਾਵਾਨ ਆ, ਉਹਨਾਂ ਨੂੰ ਦੁੱਖ ਵੀ ਬੜੇ। ਜਿਵੇਂ ਖਾਲਸਾ ਜੀ ਦਾਸ ਨੂੰ ਇੱਕ ਮਿੱਤਰ ਮਿਲਿਆ ਸੀ ਤੇ ਟਾਹਲਾ ਸਾਹਿਬ ਦੀ ਗੱਲ ਆ ਸ਼ਾਇਦ, ਉਹਦੀਆਂ ਦੋਵੇਂ ਲੱਤਾਂ ਨਹੀਂ ਸੀਗੀਆਂ। ਤੇ ਉਹ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਬਹੁਤ ਔਖਾ ਹੁੰਦਾ ਹੋਣਾ ਤੁਹਾਨੂੰ ਤੁਰਨਾ ਫਿਰਨਾ। ਉਹਨੇ ਮੈਨੂੰ ਆਖਿਆ, ਭਾਈ ਸਾਹਿਬ ਜੀ, ਬੜੀ ਕਿਰਪਾ ਮੇਰੇ ਤੇ ਬਾਬਾ ਦੀਪ ਸਿੰਘ ਸਾਹਿਬ ਦੀ, ਮੈਨੂੰ ਕੋਈ ਸ਼ਿਕਵਾ ਨਹੀਂ ਜ਼ਿੰਦਗੀ ਨਾਲ, ਮੈਂ ਬਹੁਤ ਆਨੰਦ 'ਚ ਹਾਂ, ਮੈਨੂੰ ਜੋ ਬਾਬਾ ਦੀਪ ਸਿੰਘ ਸਾਹਿਬ ਨੇ ਦਿੱਤਾ ਕੋਈ ਦੇ ਨਹੀਂ ਸਕਦਾ। ਵੇਖੋ ਖਾਲਸਾ ਜੀ, ਉਹਦੀਆਂ ਲੱਤਾਂ ਨਹੀਂ ਪਰ ਸ਼ਰਧਾ ਭਾਵਨਾ ਵੇਖੋ ਉਹਦੀ, ਕਿੰਨਾ ਪ੍ਰੇਮ ਉਹਦੇ ਅੰਦਰ। ਤੇ ਸਾਡੀਆਂ ਲੱਤਾਂ ਵੀ ਨੇ, ਅੱਖਾਂ ਵੀ ਨੇ, ਬਾਹਾਂ ਵੀ ਨੇ, ਸਾਰਾ ਸਰੀਰ ਅਰੋਗ ਹੈ, ਪਰ ਫਿਰ ਵੀ ਸਾਨੂੰ ਮਹਾਰਾਜ ਤੇ ਭਰੋਸਾ ਨਹੀਂ ਵੱਜਦਾ, ਫਿਰ ਵੀ ਅਸੀਂ ਰੋਂਦੇ ਰਹਿੰਦੇ ਹਾਂ। ਉਹ ਸਾਡੇ ਆਪਣੇ ਵਿੱਚ ਘਾਟ ਹੁੰਦੀ ਆ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।